ਆਲ ਪੇਰੈਂਟ ਐਸੋਸੀਏਸ਼ਨ ਦੀ ਹੋਈ ਵੱਡੀ ਜਿੱਤ, 11 ਸਾਲ ਦੀ ਲੜਾਈ ਦੇ ਬਾਅਦ ਮਿਲਿਆ ਇਨਸਾਫ।
ਆਵਾਜ਼ ਤਾਂ ਆਈ ਜਾਣੀ।
ਬੱਗਾ ਜੀ, ਕੀ ਕਹਿਣਾ ਚਾਹੋਗੇ?
ਸਾਥੀਓ, ਤੁਹਾਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ। ਸਾਲ 2018 ਮੁਕੱਦਮਾ ਦਰਜ ਹੋਇਆ ਸੀ। ਹਰ ਵਿਅਕਤੀ ਆਪਣੀ ਲੜਾਈ ਤਾਂ ਲੜ ਪੈਂਦਾ ਹੈ, ਸਮਾਜ ਦੀ ਲੜਾਈ ਲੜਨੀ ਬਹੁਤ ਔਖੀ ਹੁੰਦੀ ਹੈ। ਜਦੋਂ ਵੀ ਕੋਈ ਬੰਦਾ ਸਮਾਜ ਦੀ ਲੜਾਈ ਵਾਸਤੇ ਖੜ੍ਹਾ ਹੁੰਦਾ ਹੈ, ਉਸ ਨੂੰ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਪੇਰੈਂਟ ਐਸੋਸੀਏਸ਼ਨ ਬਣੀ ਸੀ, ਉਹਦਾ ਮੁੱਖ ਮੰਤਵ ਇਹ ਸੀ ਜੋ ਸ਼ਹਿਰ 'ਚ ਹੈ, ਸਸਤੇ ਤਰੀਕੇ ਨਾਲ ਪੜ੍ਹਾਈ ਕਿਵੇਂ ਜਾਰੀ ਹੋ ਸਕਦੀ ਹੈ, ਕਿਵੇਂ ਨਕੇਲ ਪਾਈ ਜਾ ਸਕਦੀ ਸਕੂਲਾਂ ਦੇ ਕਿਤਾਬ ਮਾਫੀਆ ਦੇ ਉੱਪਰ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਪੇਰੈਂਟ ਐਸੋਸੀਏਸ਼ਨ ਦਾ ਗਠਨ ਹੋਇਆ ਸੀ। ਪੇਰੈਂਟ ਐਸੋਸੀਏਸ਼ਨ ਜੋ ਗਠਨ ਹੋਇਆ, ਕਈ ਬੰਦੇ ਘਬਰਾ ਗਏ। ਉਹਨਾਂ ਨੇ ਉਸ ਘਬਰਾਹਟ ਦੇ ਸਦਕਾ ਸਾਲ 2018 ਮੁਕੱਦਮਾ ਦਰਜ ਕੀਤਾ ਗਿਆ ਸੀ। ਸਾਲ 2018 ਮੁਕੱਦਮਾ ਦਰਜ ਹੋਇਆ, 7 ਸਾਲ ਸਾਨੂੰ ਲੜਾਈ 'ਚ ਲੱਗ ਗਏ। ਇਨਸਾਫ ਸਾਨੂੰ ਹੁਣ ਆ ਕੇ ਮਿਲਿਆ ਹੈ।
ਸਰ, ਆਰੋਪ ਕਿਆ ਸੀਗਾ ਇਹਨਾਂ ਦੇ ਉੱਤੇ ਤੇ ਤੁਸੀਂ ਕਿਹੜੇ ਤੱਥ ਪੇਸ਼ ਕੀਤੇ?
ਬਸ। ਉਹਨਾਂ ਝੂਠਾ ਇਹ ਆਰੋਪ ਲਗਾਇਆ ਸੀ ਵੀ ਇਹ ਜੋ ਕਿਤਾਬਾਂ ਹੈ, ਗਲਤ ਤੌਰ 'ਤੇ ਆਪ ਹੀ ਪ੍ਰਿੰਟਿੰਗ ਕਰਕੇ ਜਾਂ ਫੋਟੋ ਕਾਪੀਆਂ ਕਰਕੇ ਵੇਚ ਰਹੇ ਹਨ। ਜਦੋਂ 2019 'ਚ ਉਹਨਾਂ ਪਬਲਿਸ਼ਰ ਸੀ ਪਰਮਵੀਰ ਆਨੰਦ, ਅਦਾਲਤ 'ਚ ਪੇਸ਼ ਹੋਇਆ, ਅਸੀਂ ਉਹ ਸਵਾਲ ਜਵਾਬ ਕੀਤੇ ਵੀ ਇਹ ਤੋਂ ਕਿਹੜੇ ਤੱਥਾਂ ਦੇ ਆਧਾਰ 'ਤੇ ਤੁਸੀਂ ਮੁਕੱਦਮਾ ਦਰਜ ਕਰਾਇਆ ਹੈ? ਉਹਨਾਂ ਤੱਥ ਪ੍ਰੂਵ ਹੀ ਨਹੀਂ ਕਰ ਪਾਏ। ਉਸਨੇ ਲਗਾਤਾਰ 5-6 ਸਾਲ ਨੂੰ ਤਰੀਕਾਂ ਲਿੱਤੀਆਂ। ਅੰਤ 'ਚ ਕਰ ਭਲਾ ਹੋ ਭਲਾ, ਉਹ ਗੱਲ ਸੱਚਾਈ ਸਾਹਮਣੇ ਆਈ ਹੈ। ਅਸੀਂ ਭਲਾਈ ਦੇ ਰਸਤੇ ਤੇ ਤੁਰੇ ਸੀ ਤੇ ਸਾਨੂੰ ਅਦਾਲਤ 'ਤੇ ਮਾਣ ਹੈ ਜਿਸ ਸੱਚਾਈ ਦਾ ਸਾਥ ਦਿੱਤਾ ਹੈ।
ਠੀਕ ਹੈ ਜੀ।
ਠੀਕ ਹੈ।
ਪਹਿਲਾਂ ਤਾਂ ਬੜੀ ਮੁਬਾਰਕਬਾਦ ਦਿੰਦਾ ਮੈਂ ਰਾਜਪੁਰਾ ਸ਼ਹਿਰ ਨਿਵਾਸੀਆਂ ਨੂੰ ਤੇ ਸਾਡੀ ਪੇਰੈਂਟਸ ਐਸੋਸੀਏਸ਼ਨ ਦੇ ਜਿਹੜੇ ਨਿਧੜਕ ਲੀਡਰ ਸੀਗੇ ਗੁਰਪ੍ਰੀਤ ਸਿੰਘ ਧਮੋਲੀ ਜੀ, ਮਣੀ ਜੀ, ਮਨੀਸ਼ ਬੱਤਰਾ ਜੀ ਤੇ ਐਡਵੋਕੇਟ ਸੰਜੇ ਬੱਗਾ ਜੀ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਲੜਾਈ ਲੜੀ ਗਈ ਹੈ। ਤੇ ਅੱਜ ਦਾ ਜਿਹੜਾ ਇਹ ਸਮਾਰੋਹ ਹੈ, ਇਹ ਸਮੂਹ ਜਿਹੜੇ ਹੈ ਪੇਰੈਂਟਸ ਐਸੋਸੀਏਸ਼ਨ ਦੇ ਜਿਹੜੇ ਮੈਂਬਰ ਹੈ, ਤੇ ਉਹਨਾਂ ਵੱਲੋਂ ਕੀਤਾ ਗਿਆ ਸੀਗਾ, ਕਿਉਂਕਿ ਜਿਹੜੀ ਇਹ ਪੂਰੇ ਸ਼ਹਿਰ ਦੀ ਜਿਹੜੀ ਲੜਾਈ ਸੀ, ਬਲਕਿ ਮੈਂ ਪੂਰੇ ਸ਼ਹਿਰ ਦੀ ਨਹੀਂ, ਮੈਂ ਪੂਰੇ ਪੰਜਾਬ ਦੀ ਲੜਾਈ ਦੱਸਾਂਗਾ ਇਸ ਨੂੰ, ਕਿ ਜਿਹੜਾ ਇੱਕ ਬੁੱਕ ਮਾਫੀਆ ਚੱਲ ਰਿਹਾ ਸੀਗਾ, ਉਹਦੇ ਖਿਲਾਫ ਜਿਹੜੀ ਲੜਾਈ ਲੜੀ ਹੈ ਸਾਡੀ ਟੀਮ ਨੇ, ਉਹਦੇ ਵਿੱਚ ਅੱਜ ਅਸੀਂ ਜਿਹੜੀ ਆ ਉਸ ਲੜਾਈ 'ਚ ਬੜਾ ਜਿਹੜੀ ਆ ਸਾਨੂੰ ਜਿਹੜੀ ਤਰਾਸਦੀਆਂ ਜਿਹੜੇ ਆ ਸਾਡੇ 'ਤੇ ਗਾਜਾਂ ਗਿਰੀਆਂ ਅਤੇ ਉਹ ਪਰਚੇ ਹੋਏ ਆ ਸਾਡੇ 'ਤੇ। ਉਹ ਪਰਚੇ ਵਿੱਚੋਂ ਜਦ ਅਸੀਂ ਬਰੀ ਹੋ ਕੇ ਨਿਕਲੇ ਆ ਅਤੇ ਅੱਜ ਸਾਡਾ ਜਿਹੜਾ ਫਰਜ਼ ਬਣਦਾ ਸੀਗਾ ਸਾਡੀ ਪੂਰੀ ਟੀਮ ਦਾ ਕਿ ਜਿਹੜਾ ਅਸੀਂ ਆਪਣੇ ਜਿਹੜੇ ਪ੍ਰਧਾਨਾਂ ਨੂੰ ਆਪਣਾ ਅੱਜ ਸਨਮਾਨਿਤ ਕਰੀਏ, ਅਤੇ ਅੱਜ ਇਹ ਜਿਹੜੀ ਹੈ ਮੀਟਿੰਗ ਹੈ, ਸਮਾਰੋਹ ਹੈ, ਇਹ ਪੇਰੈਂਟਸ ਐਸੋਸੀਏਸ਼ਨ ਦੇ ਸਾਰੇ ਮੈਂਬਰਾਂ ਵੱਲੋਂ ਰੱਖਿਆ ਗਿਆ ਸੀ। ਧੰਨਵਾਦ ਜੀ।
ਵਾਸਤੇ ਬੜੀ ਖੁਸ਼ੀ ਦਾ ਦਿਨ ਹੈ। ਅੱਜ ਤੋਂ 11 ਸਾਲ ਪਹਿਲਾਂ 2014 ਦੇ ਵਿੱਚ ਪੇਰੈਂਟਸ ਐਸੋਸੀਏਸ਼ਨ ਆਮ ਪਬਲਿਕ ਲੋਕਾਂ ਦੇ ਹਿੱਤਾਂ ਵਾਸਤੇ, ਉਹਨਾਂ ਦੀ ਲੜਾਈ ਵਾਸਤੇ ਬਣੀ ਸੀ। ਉਸ ਤੋਂ ਬਾਅਦ ਜਿਹੜਾ ਸਾਡਾ ਲਗਾਤਾਰ ਜਿਹੜਾ ਲੋਕਾਂ ਦੇ ਹਿੱਤਾਂ ਵਾਸਤੇ ਜਿਹੜਾ ਸੰਘਰਸ਼ ਹੈ, ਲਗਾਤਾਰ ਜਾਰੀ ਰਿਹਾ। ਅਤੇ ਜਦੋਂ 2018 ਦੇ ਵਿੱਚ ਸਾਡੇ 'ਤੇ ਮਤਲਬ ਕਿ ਅਸੀਂ ਜਦੋਂ ਪਬਲਿਕ ਦੇ ਹਿੱਤ ਵਾਸਤੇ ਕਿਤਾਬਾਂ ਲੋਕਾਂ ਨੂੰ ਸਸਤੇ ਦਰਾਂ 'ਤੇ ਦੇਣ ਵਾਸਤੇ ਕੰਮ ਸ਼ੁਰੂ ਕੀਤਾ, ਤਾਂ ਕਿ ਲੋਕਾਂ ਦਾ ਕਰੋੜਾਂ ਰੁਪਏ ਦਾ ਜੋ ਹਰ ਸਾਲ ਫਾਇਦਾ ਹੋ ਰਿਹਾ, ਘੱਟੋ ਘੱਟ 5 ਤੋਂ 6 ਕਰੋੜ ਰੁਪਈਆ ਹਰ ਸਾਲ ਪਬਲਿਕ ਦਾ ਫਾਇਦਾ ਹੁੰਦਾ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਕਰਕੇ। ਅਤੇ ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਕਿਸੇ ਧਿਰ ਦਾ ਕੋਈ ਛੋਟਾ ਜਿਹਾ ਵੀ ਨੁਕਸਾਨ ਹੋਵੇ ਤਾਂ ਉਹ ਬਹੁਤ ਔਖਾ ਹੁੰਦਾ। ਤਾਂ ਜਿਨ੍ਹਾਂ ਲੋਕਾਂ ਦਾ ਕਰੋੜਾਂ ਰੁਪਏ ਦਾ ਹਰ ਸਾਲ ਦਾ ਨੁਕਸਾਨ ਹੋਣਾ ਸ਼ੁਰੂ ਹੋਇਆ, ਤਾਂ ਉਹਨਾਂ ਨੂੰ ਦਾ ਜਿਹੜਾ ਔਖਾ ਹੋਣਾ ਬਹੁਤ ਕੁਦਰਤੀ ਸੁਭਾਵਿਕ ਹੀ ਸੀਗਾ। ਤਾਂ ਉਹਨਾਂ ਨੇ ਆਪਣੇ ਜਿਹੜਾ ਬੁੱਕ ਮਾਫੀਆ, ਉਹਨੇ ਆਪਣੇ ਸਹਿਯੋਗੀਆਂ ਨਾਲ ਮਿਲ ਕੇ, ਮਤਲਬ ਕਿ ਸਾਡੇ ਪੇਰੈਂਟਸ ਐਸੋਸੀਏਸ਼ਨ ਦੇ ਦੇਖੋ ਜਿਹੜੀ ਅਸੀਂ ਕਿਤਾਬਾਂ ਦਾ ਜਿਹੜਾ ਸਾਡੇ 'ਤੇ ਜਿਹੜਾ ਝੂਠਾ ਪਰਚਾ, ਲੋਕਾਂ ਨੂੰ ਸਸਤੀਆਂ ਕਿਤਾਬਾਂ ਦੇਣ ਕਰਕੇ ਸਾਡੇ 'ਤੇ ਝੂਠਾ ਪਰਚਾ ਦਰਜ ਕਰਾਇਆ, ਜਿਸ 'ਚ ਸਾਡੇ ਪੇਰੈਂਟਸ ਐਸੋਸੀਏਸ਼ਨ ਦੇ ਜਨਰਲ ਸੈਕਟਰੀ ਮਨੀਸ਼ ਕੁਮਾਰ ਬੱਤਰਾ ਜੀ ਦੇ, ਮੇਰੇ ਛੋਟੇ ਭਰਾ ਇੰਦਰਮੀਤ ਸਿੰਘ ਮੰਨੀ ਦੇ, ਅਤੇ ਇਹਨਾਂ ਨੇ 2018 ਦੇ ਵਿੱਚ ਸਾਡੇ 'ਤੇ ਪਰਚਾ ਦਰਜ ਕਰਾਇਆ 420 ਕਾਪੀਰਾਈਟ 465 67 68 71 72। ਬਲਕਿ ਪਹਿਲਾ ਪਰਚਾ ਦਰਜ ਹੋਇਆ ਅਪ੍ਰੈਲ ਦੇ ਵਿੱਚ, 4 ਅਪ੍ਰੈਲ ਨੂੰ। ਉਸ ਤੋਂ 4 ਮਹੀਨੇ ਬਾਅਦ 8ਵੇਂ ਮਹੀਨੇ ਸਾਡੇ 'ਤੇ ਉਲਟਾ ਹੋਰ ਧਾਰਾਵਾਂ ਵਧਾ ਦਿੱਤੀਆਂ ਗਈਆਂ। ਤਾਂ ਸਾਨੂੰ ਭਾਰਤ ਦੀ ਜਿਹੜੀ ਕਾਨੂੰਨ ਵਿਵਸਥਾ ਅਦਾਲਤਾਂ ਦੀ, ਉਸ 'ਤੇ ਸਾਨੂੰ ਪੂਰਾ ਪਹਿਲਾਂ ਵੀ ਪੂਰਾ ਭਰੋਸਾ ਸੀ, ਅੱਜ ਵੀ ਪੂਰਾ ਭਰੋਸਾ ਅਤੇ ਅੱਜ ਅਸੀਂ ਮਾਣਯੋਗ ਅਦਾਲਤ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿੱਥੋਂ ਮਾਣਯੋਗ ਹਾਈ ਕੋਰਟ ਨੇ ਜਿਹੜਾ ਇਹ ਕੇਸ ਖਤਮ ਕਰ ਦਿੱਤਾ ਅਤੇ ਸਾਡੇ ਮਤਲਬ ਕਿ ਹੁਣ ਸਾਡੇ ਸਾਰੇ ਜਿਹੜੇ ਕੇਸ ਨੇ ਉਹ ਖਤਮ ਹੋ ਗਏ। ਅਸੀਂ ਉਹਨਾਂ ਦਾ ਵੀ ਸਾਨੂੰ ਕਾਨੂੰਨ ਪ੍ਰਕਿਰਿਆ 'ਤੇ ਜਿਹੜਾ ਪੂਰਾ ਵਿਸ਼ਵਾਸ ਹੈ।
ਜਿਹੜਾ ਕੇਸ ਜਿੱਤਿਆ ਗਿਆ, ਕਿਹਨਾਂ ਵੱਲੋਂ ਜਿੱਤਿਆ ਗਿਆ, ਕਿਹਨਾਂ ਵੱਲੋਂ ਉਹ ਲੜਿਆ ਗਿਆ ਸੀਗਾ? ਲੜਿਆ ਗਿਆ ਸੀਗਾ ਤੇ ਵਕੀਲ ਸਾਹਿਬ ਕਿਹੜੇ ਸੀਗੇ
ਵਕੀਲ ਸਾਹਿਬ ਕੋਲ
ਹਾਂ, ਮੈਂ ਸਭ ਤੋਂ ਪਹਿਲਾਂ ਸਾਡੇ ਐਡਵੋਕੇਟ ਸੰਜੇ ਬੱਗਾ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬਿਨਾਂ ਕਿਸੇ ਲਾਲਚ ਤੋਂ ਸਾਡੇ ਕੋਲੋਂ 1 ਰੁਪਈਆ ਵੀ ਲਏ ਬਗੈਰ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦਾ ਜਿਹੜਾ ਕੇਸ ਹੈ ਉਹ ਲੜਿਆ।
ਇਹਨਾਂ ਦੇ?
ਇਹਨਾਂ ਨੇ ਸਾਡੇ ਕੋਲ ਕੋਈ ਖਰਚਾ ਵੀ ਨਹੀਂ ਲਿਆ। ਸਭ ਤੋਂ ਪਹਿਲਾਂ ਮੈਂ ਵਿਸ਼ੇਸ਼ ਤੌਰ 'ਤੇ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਜਿਹੜਾ ਸਾਡੇ ਦਾ ਜਿਹੜਾ ਕੇਸ ਹੈ, ਇਹ ਪਰਮਵੀਰ ਪਬਲੀਕੇਸ਼ਨ ਵੱਲੋਂ ਦਰਜ ਕਰਾਇਆ ਗਿਆ ਸੀ।
ਤੇ ਹੁਣ ਉਹਨਾਂ ਤੇ ਵੀ ਕੋਈ ਕਾਰਵਾਈ ਕਰ ਰਹੇ ਹੋ, ਕਿਉਂਕਿ ਉਹ ਹਾਰ ਚੁੱਕੇ ਆ, ਝੂਠੇ ਸਾਬਤ ਹੋ ਗਏ ਆ ਆਉਣ ਵਾਲੇ ਦਿਨਾਂ ਦੇ ਵਿੱਚ?
ਨਹੀਂ, ਦੇਖੋ, ਪਤਾ ਕੀ ਹੈ, ਹੁਣ ਸਾਡਾ ਉਹਨਾਂ ਨਾਲ ਕੋਈ ਮਤਭੇਦ ਨਹੀਂ ਹੈਗਾ। ਉਹਨਾਂ ਨੇ ਆਪਣਾ ਕੰਮ ਕਰਨਾ ਸੀ। ਕੋਈ ਵੀ ਦੇਖੋ, ਇਹ 35-40 ਸਾਲ ਤੋਂ, ਮੈਂ ਤਾਂ ਇਹ ਵੀ ਕਹਿੰਦਾ ਚਲੋ ਕੋਈ ਗੱਲ ਨਹੀਂ, ਅਗਰ ਉਹਨਾਂ ਨੇ ਕਿਸੇ ਦਾ ਸਹਿਯੋਗ ਕੀਤਾ।